ਕਾਰਤਿਕ ਨਾਮ ਦਾ ਇੱਕ ਮੁੰਡਾ ਸੀਗਾ ਜੀ ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟੀਵਿਟੀ ਤੇ ਜਾ ਰਿਹਾ ਸੀਗਾ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਦੀ ਮੌਕੇ ਤੇ ਡੈਥ ਹੋ ਗਈ ਸੀ ਜਿਹੜਾ ਦਾ ਦੋਸਤ ਸੀਗਾ ਉਹਨੂੰ ਵੀ ਗੋਲੀਆਂ ਲੱਗੀਆਂ ਸੀਗੀਆਂ ਜਿਹਦੇ ਨਾਲ ਆਊਟ ਆਫ ਡੇਂਜਰ ਡਿਸਚਾਰਜ ਹੋ ਗਿਆ ਪਹਿਲਾਂ ਤੇ ਹਰਕਤ ਚ ਆਂਦੇ ਹੋਏ ਲੋਕਲ ਇੰਵੈਸਟੀਗੇਸ਼ਨ ਚਲਦੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ ਇੱਕ ਬਾਈਕ ਤੇ ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀ ਜਿਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰਸ, ਤਿੰਨ ਟੂ-ਵੀਲਰਸ। ਆਠ ਲੋਗ ਆਏ ਸੀਗੇ ਜੀ। ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਸਾਰੇ ਲੁਧਿਆਣਾ ਦੇ ਰਹਿਣ ਵਾਲੇ ਐ। ਜਿਹੜਾ ਮ੍ਰਿਤਕ ਸੀਗਾ ਜਿਹਦੀ ਡੈਥ ਹੋਈ ਸੀਗੀ ਗੁਲੀਆਂ ਨਾਲ ਉਹਨਾਂ ਦੇ ਜਾਣਕਾਰ ਸੀਗੇ ਇਹਨਾਂ ਦੀ ਆਪਸ ਚ ਕਾਫੀ ਟਾਈਮ ਤੋਂ ਤੂ ਤੂ ਮਾਮੇ ਚੱਲ ਰਹੀ ਸੀਗੀ ਜਿਹੜਾ ਮ੍ਰਿਤਕ ਸੀਗਾ ਹੀ ਵਾਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਇੰਸਟਾਗ੍ਰam ਇਨਫਲੂਐਂਸਰ ਸੀਗਾ ਤੇ ਇੰਸਟਾਗ੍ਰam ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਭਲਾ ਚੰਗਾ ਬੋਲਦੇ ਸੀਗੇ ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ ਫਾਈਨਲੀ इन्होंने ये प्लान बना के उन्हों मरंदा का मरण का प्लैन बनाया नौ तीन बंदे गिरफ्तार हुए जी साहिल नाम व्यक्ति है 24 साल उम्र है जी लुधियाने का वाला है ये वो इंसान है जिन्हें इनफॉर्मेशन दी जिन्होंने मारे है उन्होंने कि जी ये फलानी फलानी जगह पर यह खड़ा है कार्तिक उस तो बाद विद द टेक्निकल हेल्प टीम्स फॉर्म ਕੀਤੀ ਗਿਆ پنج سٹیٹ ਇਹ ਬੰਦੇ ਜਾ ਕੇ ਰੁਕੇ ਤੇ 18 19 ਦਿਨਾਂ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਦੋ ਇਹ ਮੇਨ ਬੰਦੇ ਸੀਗੇ ਜੀ ਇੱਕ ਦਾ ਨਾਮ ਸैम ਹੈ ਦੂਜੇ ਦਾ ਨਾਮ ਗੌਤਮ ਹੈ 25 ਸਾਲ ਦੇ ਕਰੀਬ ਦੀ ਉਮਰ ਹੈ ਸैम ਜਿਹੜਾ ਸੀਗਾ ਉਹ ਇਹਦਾ ਦੋ ਦੋਸਤ ਹੀ ਸੀਗਾ ਜਿਹੜਾ ਆਵਾ ਕਾਰਤਿਕ ਜਿਹੜਾ ਮਰਨ ਵਾਲਾ ਹੁਣ ਤੱਕ ਨਦੀ ਪੁਲਿਸਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ ਹੁਣ ਜਿਹੜਾ ਵੈਪਨ ਰਿਕਵਰ ਹੋਇਆ ਇਹਦੀ ਫੋਰੈਂਸਿਕ ਜਾਂਚ ਹੋਗੀ ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਉਹ ਜਾਂਚ ਕਰਵਾਇੰਗੇ ਤੇ ਬਾਕੀ ਜਿਹੜੇ 4-5 ਰਹਿ ਗਏ ਨੇ ਜਿਹੜੇ ਇਹਨਾਂ ਦੇ ਨਾਲ ਸੀਗੇ ਉਹਨਾਂ ਨੂੰ ਵੀ ਜਲਦੀ ਪਹੁੰਚ ਗਿਆ